ਡੀਜੀਪੀ ਪੰਜਾਬ ਗੌਰਵ ਯਾਦਵ ਦੇ ਵੱਲੋਂ ਪਿਛਲੇ ਦਿਨੀ ਆਪਰੇਸ਼ਨ ਪ੍ਰਹਾਰ ਦੀ ਸ਼ੁਰੂਆਤ ਕੀਤੀ ਗਈ ਸੀ, ਜਿਸ ਦੇ ਤਹਿਤ ਅੱਜ ਐਸਐਸਪੀ ਮੋਹਾਲੀ ਦੇ ਵੱਲੋਂ ਪਿੰਡ ਮਟੌਰ ਵਿਖੇ ਆਪਰੇਸ਼ਨ ਕਾਸੋ ਦੇ ਤਹਿਤ ਕਾਰਵਾਈ ਕੀਤੀ ਜਾਂਦੀ ਹੈ ਤੇ ਚੈਕਿੰਗ ਅਭਿਆਨ ਚਲਾਇਆ ਗਿਆ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਐਸਐਸਪੀ ਮੋਹਾਲੀ ਦਾ ਕਹਿਣਾ ਹੈ ਕਿ ਇਸ ਆਪਰੇਸ਼ਨ ਦੇ ਤਹਿਤ ਇੱਕ ਹਜ਼ਾਰ ਦੇ ਕਰੀਬ ਪੁਲਿਸ ਮੁਲਾਜ਼ਮ ਡਿਊਟੀਆਂ ਤੇ ਤਾਇਨਾਤ ਕੀਤੇ ਗਏ ਨੇ, ਜਿਨ੍ਹਾਂ ਦਾ ਮੁੱਖ ਉਦੇਸ਼ ਹੈ ਗੈਂਗਸਟਰਾਂ ਤੇ ਪ੍ਰਹਾਰ ਕਰ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਣਾ। ਆਪਰੇਸ਼ਨ ਪ੍ਰਹਾਰ ਦੀ ਰੂਪਰੇਖਾ ਬਾਰੇ ਜਾਣਕਾਰੀ ਸਾਂਝੀ ਕਰਦੇ ਹੋਏ ਐਸਐਸਪੀ ਮੋਹਾਲੀ ਹਰਮਨਦੀਪ ਹੰਸ ਦਾ ਕਹਿਣਾ ਹੈ ਕਿ ਲਗਾਤਾਰ ਜ਼ਿਲ੍ਹੇ ਦੇ ਵਿੱਚ ਨਾਈਟ ਡੋਮੀਨੇਸ਼ਨ ਤਹਿਤ ਪੰਜਾਹ ਨਾਕੇ ਲਗਾਏ ਜਾਂਦੇ ਨੇ ਤੇ ਜੇਕਰ ਕੋਈ ਸ਼ੱਕੀ ਫੜਿਆ ਜਾਂਦਾ ਹੈ ਤਾਂ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ।
ਆਜੋ ਨੰਬਰ ਜੀ ਇੱਕ ਜੀ।
ਸਰ, ਅੱਜ ਦਾ ਕਾਸੋ ਆਪਰੇਸ਼ਨ ਨੂੰ ਲੈ ਕੇ
ਜਿਹੜਾ ਅੱਜ ਕਾਸੋ ਆਪਰੇਸ਼ਨ ਇਸ ਟਾਈਮ ਮੋਹਾਲੀ ਦੇ ਮਟੌਰ ਏਰੀਆ ਦੇ ਵਿੱਚ ਚੱਲ ਰਿਹਾ ਜੀ, ਇਹ ਇੱਕ ਜਿਹੜਾ ਆਪਰੇਸ਼ਨ ਪ੍ਰਹਾਰ ਦੋ ਪੁਆਇੰਟ ਜ਼ੀਰੋ ਪੰਜਾਬ ਪੁਲਿਸ ਨੇ ਗੈਂਗਸਟਰ ਦੇ ਉੱਪਰ ਸ਼ੁਰੂ ਕੀਤਾ ਹੈਗਾ, ਉਹਦੀ ਸਾਡੀ ਸਟ੍ਰੈਟਜੀ ਦੇ ਵਿੱਚ ਇੱਕ ਹਿੱਸਾ ਹੈਗਾ। ਅਗਲੇ ਬਹੱਤਰ ਘੰਟਿਆਂ ਤੱਕ ਗੈਂਗਸਟਰਸ ਦੇ ਉੱਪਰ ਜਿੰਨੇ ਵੀ ਬੰਦੇ ਸਾਡੇ ਵਾਂਟਡ ਹੈਗੇ ਆ ਜਾਂ ਇਹਨਾਂ ਦੇ ਐਸੋਸੀਏਟਸ ਹੈਗੇ ਆ, ਜਿਨ੍ਹਾਂ ਨੇ ਕਿਸੇ ਕ੍ਰਾਈਮ 'ਚ ਹੈਲਪ ਕੀਤੀ ਹੈ, ਉਹਨਾਂ ਸਾਰਿਆਂ ਨੂੰ ਅਰੈਸਟ ਕਰਨ ਲਈ ਇੱਕ ਸਪੈਸ਼ਲ ਮਿਸ਼ਨ ਇਹ ਚਲਾਇਆ ਜਾ ਰਿਹਾ ਹੈ ਜੀ। ਮੋਹਾਲੀ ਜ਼ਿਲ੍ਹੇ ਦੇ ਵਿੱਚ ਤਕਰੀਬਨ ਤਕਰੀਬਨ ਆਪਾਂ ਲਾਈਏ ਤਾਂ ਇੱਕ ਹਜ਼ਾਰ ਮੁਲਾਜ਼ਮ ਅਸੀਂ ਸਿਰਫ ਆਪਰੇਸ਼ਨ ਪ੍ਰਹਾਰ ਨੂੰ ਡੈਡੀਕੇਟ ਕੀਤਾ ਹੋਇਆ ਜੀ। ਇਹਦੇ ਤਹਿਤ ਅਸੀਂ ਹਰ ਰੋਜ਼ ਤਿੰਨ ਦਿਨਾਂ 'ਚ ਦੋ ਕਾਸੋ ਆਪਰੇਸ਼ਨ ਕਰਾਂਗੇ। ਨਾਕੇ ਸ਼ਾਮ ਦੇ ਜਿਹੜੇ ਨਾਈਟ ਡੋਮੀਨੇਸ਼ਨ ਦੇ ਪਿਛਲੇ ਕੁਝ ਦਿਨਾਂ ਤੋਂ ਚੱਲ ਰਹੇ ਆ, ਉਹ ਕੰਟੀਨਿਊਡ ਰਹਿਣਗੇ ਜੀ। ਉਸ ਤੋਂ ਇਲਾਵਾ ਜਿੰਨੇ ਵੀ ਸਾਡੇ ਵਾਂਟਡ ਮੁਜਰਮ ਹੈਗੇ ਆ, ਉਹਨਾਂ ਨੂੰ ਫੜਨ ਲਈ ਅਲੱਗ-ਅਲੱਗ ਟੀਮਸ ਜਿਹੜੀਆਂ ਬਣਾਤੀਆਂ ਗਈਆਂ ਨੇ ਤੇ ਉਹ ਰੇਡਸ ਕਰ ਰਹੀਆਂ ਨੇ, ਤੇ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਵੀ ਤਿੰਨ ਦਿਨਾਂ ਦੇ ਵਿੱਚ ਜਿੰਨੇ ਵੀ ਸਾਡੇ ਵਾਂਟਡ ਗੈਂਗਸਟਰ, ਇਹਨਾਂ ਦੇ ਐਸੋਸੀਏਟਸ ਹੈਗੇ ਆ, ਇਹਨਾਂ ਸਾਰਿਆਂ ਨੂੰ ਅਰੈਸਟ ਕਰ ਲਿਆ ਜਾਵੇ।
ਸਰ, ਪੂਰੀ ਇੱਕ ਲਿਸਟ ਤਿਆਰ ਕੀਤੀ ਗਈ ਹੈ ਕੋਈ ਜਿਹੜੇ ਜਿਹੜੀ ਵੀ ਵਾਂਟਡ ਕ੍ਰਿਮੀਨਲਸ ਨੇ, ਜਿਹੜੇ
ਐਸਐਸਪੀ ਸਾਹਿਬ, ਪ੍ਰਹਾਰ ਵਨ ਦਾ
ਜੀ ਨਹੀਂ ਨਹੀਂ ਬਿਲਕੁਲ, ਜਿਹੜੇ ਦੇਖੋ ਹੁਣ ਵਾਂਟਡ ਐਫ ਆਈ ਆਰ ਸਾਡੇ ਥਾਣਿਆਂ ਦੇ ਵਿੱਚ ਸਾਰਿਆਂ ਦੇ ਵਿੱਚ ਡਿਟੇਲ ਹੁੰਦੀ ਹੈਗੀ ਆ।
ਡੀਜੀ ਸਾਹਿਬ ਨੇ ਵੀ ਕਿਹਾ ਸੀਗਾ?
ਐਸ ਪੀ ਡੀ ਦੀ ਰਿਸਪੌਂਸਿਬਿਲਿਟੀ ਲਾ ਕੇ ਅਸੀਂ ਜਿਹੜਾ ਪ੍ਰੋਪਰ ਸਾਰੇ ਥਾਣਿਆਂ ਤੋਂ ਫੀਡਬੈਕ ਲੈ ਕੇ ਕਿ ਉਹਨਾਂ ਦੇ ਕਿਹੜੇ ਕਿਹੜੇ ਮੁਜਰਮ ਪੈਂਡਿੰਗ ਹੈਗੇ ਨੇ, ਕਿਹੜੇ ਕਿਹੜੇ ਕ੍ਰਾਈਮ ਦੇ ਨਾਲ ਰਿਲੇਟਡ ਨੇ ਉਹ, ਤੇ ਉਹਨਾਂ ਨੇ ਅੱਗੇ ਜਿਹੜਾ ਹੈਗਾ ਕਿ ਉਹਦੇ ਲਈ ਟੀਮਸ ਫਿਰ ਕਿਹੜੀ ਕਿਹੜੇ ਅਫਸਰ ਨੂੰ ਕਿਹੜਾ ਕਿਹੜਾ ਬੰਦਾ ਦਿੱਤਾ ਗਿਆ ਹੈਗਾ, ਜਿਨ੍ਹਾਂ ਨੇ ਉਹਨੂੰ ਅਰੈਸਟ ਕਰਨ ਲਈ ਅੱਗੇ ਟੀਮਸ ਨਾਲ ਉਹਨਾਂ ਨੂੰ ਭੇਜਿਆ ਗਿਆ ਹੈਗਾ
ਰੂਪਰੇਖਾ ਕੀ ਰਹਿਣ ਵਾਲੀ ਹੈ ਇਸ ਦੇ ਵਿੱਚ?
ਕਿੰਨੇ ਕੁ ਇੱਦਾਂ ਦੇ ਐਲੀਮੈਂਟ ਹੈਗੇ ਜਿਹੜੇ ਆਪਾਂ ਅਰੈਸਟ ਕਰਨੇ, ਕੋਈ ਸੰਖਿਆ?
ਜੀ। ਨਹੀਂ, ਐਲੀਮੈਂਟਸ ਜਿਹੜੇ ਟੋਟਲ ਹੈਗੇ, ਉਹ ਟੋਟਲ ਫਿਗਰ ਮੈਂ ਤੁਹਾਨੂੰ ਬਾਅਦ ਚ, ਕਿਉਂਕਿ ਉਹ ਆਪਰੇਸ਼ਨਲ ਡਿਟੇਲਸ ਹੈਗੀਆਂ ਸਾਰੀਆਂ, ਬਟ ਉਹ ਸਾਰੀਆਂ ਲਿਸਟਾਂ ਜਿਹੜੀਆਂ ਹੈਗੀਆਂ ਆਲਰੇਡੀ ਮਤਲਬ ਗਜ਼ਟਡ ਰੈਂਕ ਦੇ ਆਫੀਸਰ, ਐਸਪੀ ਰੈਂਕ ਤੱਕ ਅਸੀਂ ਡਿਸਟ੍ਰੀਬਿਊਟ ਕੀਤੀਆਂ ਹੋਈਆਂ, ਜਿਨ੍ਹਾਂ ਦੇ ਅੰਡਰ ਸੁਪਰਵਿਜ਼ਨ ਅਲੱਗ-ਅਲੱਗ ਟੀਮਸ ਕੰਮ ਕਰ ਰਹੀਆਂ। ਤੇ ਸ਼ਾਮ ਤੱਕ, ਬਾਕੀ ਕੱਲ੍ਹ ਅਗਲੇ ਦਿਨ ਤੱਕ ਤੁਹਾਨੂੰ ਰੈਗੂਲਰ ਅਸੀਂ ਅਪਡੇਟ ਦਿੰਦੇ ਰਵਾਂਗੇ ਥਰੂ ਮੀਡੀਆ ਬਰੀਫਿੰਗ ਜਾਂ ਸੋਸ਼ਲ ਮੀਡੀਆ ਤੇ ਵੀ ਕਿ ਕਿੰਨੇ ਬੰਦੇ ਅਸੀਂ ਟੋਟਲ ਜਿਹੜੇ ਵਾਂਟਡ ਸੀ ਸਾਡੇ ਅਸੀਂ ਅਰੈਸਟ ਕੀਤੇ ਗਏ ਨੇ।
ਰੂਪਰੇਖਾ ਸਰ ਕੀ ਰਹਿਣ ਵਾਲੀ ਹੈ, ਕਿਸ ਤਰੀਕੇ ਦੇ ਨਾਲ ਚੈਕਿੰਗ ਹੋਊਗੀ ਜਾਂ ਸਰ?
ਨਹੀਂ, ਰੂਪਰੇਖਾ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਮੇਨ ਸਾਡਾ ਦੇਖੋ ਜਿੰਨੇ ਵੀ ਏਰੀਆਜ਼ ਹੈਗੇ ਅਸੀਂ ਆਇਡੈਂਟੀਫਾਈ ਕੀਤੇ ਹੈਗੇ ਹੌਟ ਸਪੌਟਸ ਬੇਸਿਕਲੀ, ਉਹਨਾਂ ਦੇ ਵਿੱਚ ਕਾਸੋ ਆਪਰੇਸ਼ਨ ਕੀਤਾ ਜਾਊਗਾ ਜੀ।
ਅਰੈਸਟ ਕਰਨ ਲਈ ਬੰਦਿਆਂ ਨੂੰ ਰੈਗੂਲਰ ਜਿਹੜੀਆਂ ਰੇਡਸ ਹੈਗੀਆਂ, ਉਹ ਚੱਲ ਰਹੀਆਂ ਜੀ। ਸ਼ਾਮ ਨੂੰ ਜਦੋਂ ਮਾਰਕੀਟਸ ਵਗੈਰਾ ਹੁੰਦੀ ਹੈ, ਉਹਨਾਂ 'ਚ ਮਾਰਕੀਟਸ ਚੈਕਿੰਗ ਕੀਤੀ ਜਾਊਗੀ ਤੇ ਉੱਥੇ ਫਲੈਗ ਮਾਰਚਸ ਕੀਤੇ ਜਾਣਗੇ। ਤੇ ਉਸ ਤੋਂ ਇਲਾਵਾ ਜਿਹੜਾ ਲਾਸਟਲੀ ਨਾਈਟ ਡੋਮੀਨੇਸ਼ਨ ਜੀ, ਈਵਨਿੰਗ ਦਾ ਜਿਹੜਾ ਆਪਣੇ ਟਾਈਮ ਹੁੰਦਾ, ਉਹਦੇ 'ਚ ਤਕਰੀਬਨ ਪੰਜਾਹ ਦੇ ਕਰੀਬ ਨਾਕੇ ਅਸੀਂ ਪਲਾਨ ਆਊਟ ਕੀਤੇ ਹੈਗੇ, ਜਿਹੜੇ ਮੋਹਾਲੀ ਡਿਸਟ੍ਰਿਕਟ ਦੇ ਵਿੱਚ, ਸਿਟੀ ਦੇ ਵਿੱਚ, ਜ਼ੀਰਕਪੁਰ, ਖਰੜ ਸਾਈਡ ਜਿੱਥੇ ਜ਼ਿਆਦਾ ਪ੍ਰੋਬਲਮ ਹੈਗੀ ਹੈ, ਉੱਥੇ ਲਾਏ ਜਾਣਗੇ ਜੀ। ਪਹਿਲਾਂ ਅਸੀਂ ਦੋ ਦਿਨ ਪਹਿਲਾਂ ਵੀ ਅਸੀਂ ਕੀਤਾ ਸੀਗਾ ਤੇ ਉਹਦੇ 'ਤੇ ਤਕਰੀਬਨ ਸੱਤਰ ਦੇ ਕਰੀਬ ਨਾਕੇ ਤੇ ਅਸੀਂ ਸਾਢੇ ਚਾਰ ਸੌ ਮੁਲਾਜ਼ਮ ਡਿਊਟੀ ਤੇ ਲਗਾਇਆ ਸੀਗਾ, ਤੇ ਹੁਣ ਜਿਹੜੀ ਨਾਈਟ ਡੋਮੀਨੇਸ਼ਨ ਹੈਗੀ, ਉਹਦੇ 'ਚ ਅਸੀਂ ਪੰਜਾਹ ਦੇ ਕਰੀਬ ਨਾਕੇ ਤੇ ਤਿੰਨ ਸੌ ਮੁਲਾਜ਼ਮ ਜਿਹੜੇ ਹੈਗੇ ਅਸੀਂ ਪਲਾਨ ਕੀਤੇ। ਠੀਕ ਹੈ। ਹੋਰ ਕੋਈ ਕਿਸੇ
ਇੱਕ ਇਹ ਲਦਾਖੀ ਬੰਦਾ ਸੀਗਾ ਜੋ ਕਿ ਇੱਕ ਵਲੌਗਰ ਹੈ, ਯੂਟਿਊਬਰ ਹੈ, ਤੇ ਅ, ਉਹ YouTube ਤੇ ਵੀਡੀਓਜ਼ ਵਗੈਰਾ ਆਪਣੀ ਪਾਉਂਦਾ ਹੈ, ਵਲੌਗਿੰਗ ਦੀਆਂ, ਟਰੈਵਲ ਵੀਡੀਓਜ਼ ਪਾਉਂਦਾ ਹੈ। ਤੇ ਉਸ ਚੀਜ਼ ਨੂੰ ਲੈ ਕੇ ਉਹਦੀ ਕੋਈ ਵੀਡੀਓ ਉਹਨੇ ਪਾਈ ਸੀ ਜਿਹਨੂੰ ਲੈ ਕੇ ਇੱਕ ਲੜਾਈ ਝਗੜਾ ਹੋਇਆ ਸੀਗਾ ਹੋਰ ਲਦਾਖੀ ਬੰਦਿਆਂ ਦੇ ਨਾਲ, ਤੇ ਅ, ਉਹਦੇ ਵਿੱਚ ਉਹਨਾਂ ਨੇ ਉਹਨੂੰ ਘੇਰ ਕੇ ਥੋੜਾ ਬਹੁਤਾ ਕੁੱਟਿਆ ਸੀਗਾ, ਜਿਹਦੇ ਰਿਗਾਰਡਿੰਗ ਅਸੀਂ ਜਿਹੜੀ ਜਦ ਸਾਡੇ ਕੋਲ ਇਨਫੋਰਮੇਸ਼ਨ ਆਈ ਤਾਂ ਅਸੀਂ ਇਮੀਡੀਏਟਲੀ ਐਫ I R register ਕਰਤੀ ਉਹਨਾਂ ਦੇ ਖਿਲਾਫ।
ਸਰ, ਕਿਸੇ ਤਰ੍ਹਾਂ ਦੀ ਕੋਈ ਲੁੱਟ ਖਸੁੱਟ ਦਾ ਵੀ ਗੱਲ ਆਈ ਸੀ ਸਾਹਮਣੇ ਕੁਝ ਇਸ ਤਰ੍ਹਾਂ ਦੀ?
ਅ, ਜੀ, ਕੁਝ ਐਲੀਗੇਸ਼ਨਸ ਵਗੈਰਾ ਹੈਗੇ ਆ, ਬਟ ਅਸੀਂ ਉਹਦੀ ਪੜਤਾਲ ਕਰ ਰਹੇ ਹਾਂ, ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਤੇ ਇਹਦੇ ਵਿੱਚ ਫਰਦਰ ਜੋ ਵੀ ਹੋਊਗਾ ਅਕੋਰਡਿੰਗਲੀ ਤੁਹਾਨੂੰ ਅਪਡੇਟ ਕਰਾਂਗੇ।
ਬਾਈ ਨੇਮ ਪਰਚਾ ਦਰਜ ਕੀਤਾ ਸਰ ਜਾਂ ਨੋਨ ਦੇ ਖਿਲਾਫ?
ਅ, ਨਹੀਂ, ਉਹ ਅਨਨੋਨ ਨੇ ਜੀ। ਵੀਡੀਓ ਦੇ ਵਿੱਚ ਕਲੀਅਰ ਨਹੀਂ ਹੋਇਆ ਉਹਨਾਂ ਨੂੰ, ਜਿਹੜਾ ਆਪਣਾ ਕੰਪਲੇਨੈਂਟ ਹੈ ਉਹ ਬੰਦਿਆਂ ਨੂੰ ਬਾਈ ਨੇਮ ਜਾਣਦਾ ਨਹੀਂ ਸੀਗਾ। ਅ, ਉਹ ਬੰਦੇ ਅਸੀਂ ਆਈਡੈਂਟੀਫਾਈ ਕਰ ਰਹੇ ਹਾਂ ਤੇ ਆਈਡੈਂਟੀਫਾਈ ਕਰਨ ਤੋਂ ਬਾਅਦ ਉਹਨਾਂ ਨੂੰ ਨੋਮੀਨੇਟ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਜਾਊਗਾ ਜੀ।
ਠੀਕ ਹੈ।